ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਗੁਰਬਾਣੀ ਦਾ ਫਰਮਾਨ ਹੈ, ਆਪ ਜਪੋ ਅਵਰਾ ਨਾਮ ਜਪਾਵੋ, ਸੁਨਤ ਕਹਿਤ ਰਹਿਤ ਗਤ ਪਾਵੋ। ਹਰ ਇੱਕ ਸਿੱਖ ਨੂੰ ਹੁਕਮ ਹੈ ਸਤਿਗੁਰ ਸੱਚੇ ਪਾਤਸ਼ਾਹ ਦਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ। ਆਪ ਰਹਿਤਵਾਨ ਹੋਈਏ, ਆਪ ਅੰਮ੍ਰਿਤਧਾਰੀ ਹੋਈਏ, ਆਪ ਬਾਣੀ ਬਾਣੇ ਨਾਲ ਜੁੜੀਏ ਤੇ ਫਿਰ ਜਿੰਨਾ ਕੁ ਕਰ ਸਕਦੇ ਹਾਂ ਓਨਾ ਕੁ ਪ੍ਰਚਾਰ ਦੇ ਵਿੱਚ ਆਪਣਾ ਯੋਗਦਾਨ ਪਾਈਏ। ਆਪ ਸਿੱਖੀ ਕਮਾ ਕੇ ਸਿੱਖੀ ਦਾ ਪ੍ਰਚਾਰ ਕੀਤਾ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਗੁਰਬਾਣੀ ਵਿੱਚ ਸਪਸ਼ਟ ਕਰ ਦਿੱਤਾ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਬਾਕੀ ਜਿੰਨੇ ਵੀ ਅਸੀਂ ਕਾਰ ਵਿਹਾਰ ਕਰ ਰਹੇ ਹਾਂ, ਕਿਰਤਕਾਰਾ ਕਰ ਰਹੇ ਹਾਂ, ਪੜ੍ਹਾਈਆਂ ਕਰ ਰਹੇ ਹਾਂ, ਸਮਾਜਿਕ ਤੌਰ ਦੇ ਲਈ, ਸਮਾਜਿਕ ਜੀਵਨ ਨਿਰਵਾਹ ਦੇ ਲਈ ਸਭ ਕੁਝ ਬਹੁਤ ਜ਼ਰੂਰੀ ਹੈ। ਪਰ ਜਿਹੜਾ ਸਾਡਾ ਮੁੱਖ ਮਕਸਦ ਹੈ ਇਹ ਕਿਤੇ ਨਾ ਕਿਤੇ ਇਹੀ ਹੈ ਜੋ ਸੋਹਿਲਾ ਸਾਹਿਬ ਵਿੱਚ ਅਸੀਂ ਰੋਜ਼ ਪੜ੍ਹਦੇ ਹਾਂ, ਔਵਧ ਘਟੈ ਜਿਨਸ ਰਹਿਣ ਆਰੇ, ਮਾਨੇ ਗੁਰ ਮਿਲ ਕਾਜ ਸਵਾਰੇ। ਸੋ ਹਰ ਚਾਰ ਗਰੁੱਪ ਨੇ, ਚਾਰ ਉਮਰ ਗਰੁੱਪ ਨੇ, ਸੋ ਚਾਰ ਘੰਟੇ ਦੀ ਕਲਾਸ ਹੁੰਦੀ ਹੈ, ਹਰ ਉਮਰ ਗਰੁੱਪ ਦੀ ਇੱਕ ਘੰਟੇ ਦੀ ਕਲਾਸ, ਜਿਹੜੇ ਕਿ ਸਾਡੇ ਉਹ ਵੀ ਬੜੇ ਸਾਡੇ ਬਾਲਾ ਪ੍ਰੀਤਮ ਸਟੱਡੀ ਸਰਕਲ ਦੀ ਸਮੁੱਚੀ ਟੀਮ ਹੈ ਜਿਹੜੇ ਕਿ ਨਿਸ਼ਕਾਮ ਸੇਵਾ ਨਿਭਾਉਂਦੇ ਨੇ ਕਲਾਸਾਂ ਦੀ ਵੀ। ਤੇ ਤਾਂ ਜੋ ਜਿਹੜੀ ਵੀ ਸੰਗਤ ਸੁਣ ਰਹੀ ਹੈ, ਅਸੀਂ ਚਾਰ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਦੇ ਜਿਹੜੇ ਬੱਚੇ ਨੇ, ਨੌਜਵਾਨ ਨੇ, ਉਹ ਭੈਣਾਂ ਨੇ, ਉਹ ਇਸ ਸੰਸਥਾ ਦੇ ਰਾਹੀਂ ਸਿੱਖੀ ਦੇ ਪ੍ਰਚਾਰ ਵਿੱਚ ਸਿੱਖੀ ਨਾਲ ਜੁੜ ਸਕਦੀਆਂ ਨੇ। ਸਾਡਾ ਮਕਸਦ ਕੇਵਲ ਇਹ ਨਹੀਂ ਹੈ ਕਿ ਬੱਚਿਆਂ ਨੂੰ ਸੰਸਥਾ ਨਾਲ ਜੋੜ ਕੇ ਬਾਣੀ ਦੇ ਨਾਲ ਜੋੜਨਾ, ਸਾਡਾ ਮਕਸਦ ਹੈ ਇੱਕ ਇੱਕ ਬੱਚੇ ਨੂੰ ਪ੍ਰਚਾਰਕ ਬਣਾਉਣਾ। ਕਿਉਂਕਿ ਸਤਿਗੁਰ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜੇ ਬਵੰਜਾ ਬਚਨ ਕੀਤੇ ਉਹਨਾਂ ਵਿੱਚ ਸਪਸ਼ਟ ਕਰ ਦਿੱਤਾ ਗੁਰਬਾਣੀ ਕੰਠ ਕਰਨੀ, ਸਿੱਖੀ ਦਾ ਪ੍ਰਚਾਰ ਕਰਨਾ। ਸੋ ਸਾਡੀ ਕੋਸ਼ਿਸ਼ ਹੈ ਕਿ ਬੱਚੇ ਜੁੜਨ, ਗੁਰਬਾਣੀ ਨਾਲ ਜੁੜਨ, ਇਤਿਹਾਸ ਨਾਲ ਜੁੜਨ, ਪਹਿਲਾਂ ਖੰਡੇ ਬਾਟੇ ਦੀ ਪਹੁਲ ਲੈ ਕੇ ਕਲਗੀਧਰ ਪਿਤਾ ਜੀ ਜਹਾਜ਼ੇ ਚੜ੍ਹਨ ਤੇ ਉਹਦੇ ਬਾਅਦ ਹੋਰਨਾਂ ਨੂੰ ਜਹਾਜ਼ੇ ਚਾੜ੍ਹਨ ਦੇ ਲਈ ਉਪਰਾਲੇ। ਗੁਰਬਾਣੀ ਸਾਨੂੰ ਜੀਵਨ ਜਿਉਣਾ ਸਿਖਾਉਂਦੀ ਹੈ। ਇਹ ਛੋਟੀ ਜਿਹੀ ਇੱਕ ਉਦਾਹਰਨ ਦੇ ਦਿੰਦੇ ਹਾਂ ਅਸੀਂ, ਉਹ 'ਚ ਪ੍ਰਸ਼ਨ ਸ਼ਾਮਿਲ ਕੀਤਾ ਕਿ ਜਿਹੜੇ ਲੋਕ ਪਰਾਈ ਨਿੰਦਿਆ ਚੁਗਲੀ ਕਰਦੇ ਹਨ ਉਹਨਾਂ ਦੇ ਪਰਥਾਏ ਗੁਰੂ ਸਾਹਿਬ ਕੀ ਤਾੜਨਾ ਕਰਦੇ ਹਨ। ਤੇ ਉੱਥੇ ਅਸੀਂ ਪੰਕਤੀ ਗੁਰਬਾਣੀ ਵਿੱਚੋਂ ਕਿ ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ। ਪੰਜਾਬ ਦੇ ਲਗਭਗ ਸਾਰੇ ਹੀ ਜ਼ਿਲ੍ਹੇ, ਲੁਧਿਆਣਾ, ਜਲੰਧਰ, ਬਠਿੰਡਾ, ਗੁਰਦਾਸਪੁਰ, ਮਾਨਸਾ, ਅੰਮ੍ਰਿਤਸਰ ਅਤੇ ਪੰਜਾਬ ਤੋਂ ਬਾਹਰ ਰਾਜਸਥਾਨ, ਮੱਧ ਪ੍ਰਦੇਸ਼, ਮਹਾਰਾਸ਼ਟਰ, ਗੁਜਰਾਤ ਤੇ ਉਸ ਤੋਂ ਬਾਅਦ ਭਾਰਤ ਤੋਂ ਬਾਹਰ ਦੁਬਈ ਤੋਂ, ਫਰਾਂਸ ਤੋਂ, ਕੈਨੇਡਾ ਤੋਂ ਵੀ ਬੱਚੇ ਜੋ ਇਸ ਉਹਨਾਂ ਨੇ ਗੁਰਬਾਣੀ ਦੇ ਨਾਲ ਜੁੜੇ ਬਾਲਾ ਪ੍ਰੀਤਮ ਸਟੱਡੀ ਸਰਕਲ ਦੇ ਰਾਹੀਂ। ਮੈਂ ਆਪ ਮੀਡੀਆ ਚੈਨਲ ਦੇ ਰਾਹੀਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਸਮੂਹ ਪੰਜਾਬੀਆਂ ਦੇ ਚਰਨਾਂ ਵਿੱਚ ਬੇਨਤੀ ਕਰਾਂਗਾ ਕਿ ਬੱਚਿਆਂ ਨੂੰ ਬੋਲੀ ਦੇ ਨਾਲ ਜੋੜਨ ਦੇ ਲਈ ਇਤਿਹਾਸ ਦੇ ਨਾਲ ਜੋੜਨਾ, ਗੁਰਬਾਣੀ ਦੇ ਨਾਲ ਜੋੜਨਾ ਸਮੇਂ ਦੀ ਬਹੁਤ ਵੱਡੀ ਮੰਗ ਹੈ। ਕਿਵੇਂ ਕਿਸਾਨੀ ਅੰਦੋਲਨ ਦੀ ਫਤਿਹ ਹੋਈ, ਉਹ ਫਤਿਹ ਦਾ ਕਾਰਨ ਇਹ ਸੀਗਾ, ਇੱਕ ਬੜੀ ਵਾਰ ਲੱਗਿਆ ਲੋਕਾਂ ਨੂੰ ਕਿ ਉਹ ਉੱਠ ਕੇ ਆ ਜਾਣਗੇ, ਪਰ ਉੱਥੇ ਦਾ ਜੋ ਮਾਹੌਲ ਸੀਗਾ, ਉੱਥੇ ਸਾਹਿਬਜ਼ਾਦਿਆਂ ਦੀਆਂ ਬਾਤਾਂ, ਸਾਡੇ ਸਿੱਖ ਜਰਨੈਲਾਂ ਦੀਆਂ ਬਾਤਾਂ, ਇੱਕ ਚੀਜ਼ ਉੱਥੇ ਬੈਠੇ ਹੋਏ ਸਿੱਖਾਂ ਨੂੰ, ਉੱਥੇ ਬੈਠੇ ਹੋਏ ਬਜ਼ੁਰਗਾਂ ਨੂੰ ਪਤਾ ਸੀ ਕਿ ਸਿੱਖਾਂ ਨੇ ਇੱਕ ਵਾਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਜਿੱਥੇ ਮੋਰਚਾ ਲਾ ਲਿਆ, ਫਤਿਹ ਕਰੇ ਬਿਨਾਂ ਜਾਨ ਜਾ ਸਕਦੀ ਹੈ, ਸਿਰ ਜਾ ਸਕਦਾ, ਪਰ ਉਹਨਾਂ ਦਾ ਪ੍ਰਣ, ਉਹਨਾਂ ਦੀ ਮੰਗ ਕਦੀ ਖਤਮ ਨਹੀਂ ਹੋ ਸਕਦੀ। ਇਹ ਪ੍ਰਤੱਖ ਪ੍ਰਮਾਣ ਸੀ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਬਚਨ ਕੀਤਾ ਸੀਗਾ, ਫਿਰ ਭਾਵੇਂ ਸੀਸ ਧੜ ਤੋਂ ਜੁਦਾ ਹੋ ਗਿਆ ਤੇ ਉਹਨਾਂ ਨੇ ਤਾਂ ਵੀ ਇੱਕ ਹੱਥ ਖੰਡਾ, ਇੱਕ ਹੱਥ ਸੀਸ ਲੈ ਕੇ ਆਪਣਾ ਪ੍ਰਣ ਪੂਰਾ ਕੀਤਾ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਆਪਣੇ ਘਰਾਂ ਦੇ ਵਿੱਚ ਸਾਹਿਬਜ਼ਾਦਿਆਂ ਦੀਆਂ, ਭਾਈ ਤਾਰੂ ਸਿੰਘ ਜੀ ਦੀਆਂ, ਭਾਈ ਮਨੀ ਸਿੰਘ ਜੀ ਦੀਆਂ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ, ਜਿਨ੍ਹਾਂ ਨੇ ਸਾਨੂੰ ਸਿੱਖ ਰਾਜ ਦੀ ਸਥਾਪਨਾ ਕਰਨੀ ਸਿਖਾਈ ਹੈ ਤੇ ਇੰਨਾ ਵੱਡਾ ਪ੍ਰਤੱਖ ਪ੍ਰਮਾਣ ਦਿੱਤਾ, ਜਿੱਥੇ ਦੋ ਵੀ ਸਿੰਘ ਗੁਰੂ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਨਾਲ ਨੇ ਤੇ ਉਹ ਵੀ ਸਿੱਖ ਰਾਜ ਕਾਇਮ ਕਰਨ ਦੀ ਸਮਰੱਥਾ ਰੱਖਦੇ ਹਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਸਿੰਘ ਸਭਾ ਗੁਰਦੁਆਰਾ, ਜਿਹੜਾ ਕਿ ਬੱਤੀ ਸੈਕਟਰ ਵਿੱਚ ਮੌਜੂਦ ਆ। ਸਾਡੇ ਨਾਲ ਮੌਜੂਦ ਨੇ ਬਾਲਾ ਪ੍ਰੀਤਮ ਸੇਵਾ ਸਟੱਡੀ ਸਰਕਲ ਤੇ ਸਾਡੇ ਨਾਲ ਮੌਜੂਦ ਨੇ ਕਿਰਨਦੀਪ ਸਿੰਘ ਜੀ। ਇਹਨਾਂ ਵੱਲੋਂ ਇੱਕ ਸਗਮ- ਸਮਾਗਮ ਕਰਾਇਆ ਜਾਂਦਾ ਵਾ, ਹਰ ਸਾਲ ਸਮਾਗਮ ਕਰਾਇਆ ਜਾਂਦਾ ਵਾ। ਆਪਾਂ ਗੱਲਬਾਤ ਕਰਾਂਗੇ ਕੀ ਹੁੰਦਾ। ਸਰ, ਸਭ ਤੋਂ ਪਹਿਲਾਂ ਇਹ ਦੱਸੋ, ਸਤਿ ਸ਼੍ਰੀ ਅਕਾਲ ਜੀ, ਸਮਾਗਮ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਸਮਾਗਮ ਕਰਾਉਂਦੇ ਤੇ ਸੋਚ ਕਿਸ ਤਰ੍ਹਾਂ ਦੀ ਤੁਹਾਡੇ?
ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਲਾ ਪ੍ਰੀਤਮ ਸਟੱਡੀ ਸਰਕਲ ਸੱਤ ਸਾਲ ਪਹਿਲਾਂ ਜੋ ਅਸੀਂ ਸ਼ੁਰੂ ਕੀਤੀ ਸੀ ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਗੁਰਬਾਣੀ ਦਾ ਫਰਮਾਨ ਹੈ, ਆਪ ਜਪੋ ਅਵਰਾ ਨਾਮ ਜਪਾਵੋ, ਸੁਨਤ ਕਹਿਤ ਰਹਿਤ ਗਤ ਪਾਵੋ। ਹਰ ਇੱਕ ਸਿੱਖ ਨੂੰ ਹੁਕਮ ਹੈ ਸਤਿਗੁਰ ਸੱਚੇ ਪਾਤਸ਼ਾਹ ਦਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ। ਆਪ ਰਹਿਤਵਾਨ ਹੋਈਏ, ਆਪ ਅੰਮ੍ਰਿਤਧਾਰੀ ਹੋਈਏ, ਆਪ ਬਾਣੀ ਬਾਣੇ ਨਾਲ ਜੁੜੀਏ ਤੇ ਫਿਰ ਜਿੰਨਾ ਕੁ ਕਰ ਸਕਦੇ ਹਾਂ ਓਨਾ ਕੁ ਪ੍ਰਚਾਰ ਦੇ ਵਿੱਚ ਆਪਣਾ ਯੋਗਦਾਨ ਪਾਈਏ। ਸਾਡੇ ਪੁਰਖਿਆਂ ਨੇ ਆਪਣੇ ਜਾਨਾਂ ਵਾਰ ਦਿੱਤੀਆਂ, ਆਪਣੀਆਂ ਕੁਲਾਂ ਵਾਰ ਦਿੱਤੀਆਂ, ਸ਼ਹਾਦਤਾਂ ਪ੍ਰਾਪਤ ਕਰ ਲਈਆਂ, ਪਰ ਆਪਣੀ ਸਿੱਖੀ ਨਹੀਂ ਛੱਡੀ, ਸਿੱਖੀ ਦੇ ਪ੍ਰਚਾਰ ਦਾ ਮਾਰਗ ਨਹੀਂ ਛੱਡਿਆ। ਉਹਨਾਂ ਸਿੱਖਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਬੜਾ ਹੀ ਪਿਆਰ ਦਿੱਤਾ। ਭਾਈ ਗੁਰਦਾਸ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਜੀ, ਬਾਬਾ ਦੀਪ ਸਿੰਘ ਸਾਹਿਬ ਵਰਗੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਆਪ ਸਿੱਖੀ ਕਮਾ ਕੇ ਸਿੱਖੀ ਦਾ ਪ੍ਰਚਾਰ ਕੀਤਾ। ਸੋ ਉਹਨਾਂ ਤੋਂ ਪ੍ਰੇਰਨਾ ਲੈਂਦੇ ਹੋਏ ਅਸੀਂ ਇਹ ਸੰਸਥਾ ਸ਼ੁਰੂ ਕੀਤੀ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਦੱਸਦੇ ਹਾਂ ਕਿ ਪਿਛਲੇ ਸੱਤ ਸਾਲਾਂ ਦੇ ਵਿੱਚ ਅਸੀਂ ਪੰਦਰਾਂ ਮੁਕਾਬਲੇ ਕਰਵਾ ਚੁੱਕੇ ਹਾਂ ਅੰਤਰਰਾਸ਼ਟਰੀ ਪੱਧਰ ਤੇ, ਜਿਨ੍ਹਾਂ ਮੁਕਾਬਲਿਆਂ ਦੇ ਰਾਹੀਂ ਹਜ਼ਾਰਾਂ ਬੱਚੇ ਗੁਰਬਾਣੀ ਦੇ ਨਾਲ, ਗੁਰਸਿੱਖੀ ਦੇ ਨਾਲ, ਮਹਾਨ ਸਿੱਖ ਜਰਨੈਲਾਂ ਦੇ ਮਹਾਨ ਇਤਿਹਾਸ ਦੇ ਨਾਲ ਜੁੜ ਚੁੱਕੇ ਹਨ।
ਜੀ, ਤੁਸੀਂ ਪੰਦਰਾਂ ਮੁਕਾਬਲੇ ਕਰਾਏ, ਕਿਹੜੇ ਕਿਹੜੇ ਮੁਕਾਬਲੇ ਹੁੰਦੇ ਰਹੇ ਪੰਦਰਾਂ ਮੁਕਾਬਲਿਆਂ ਦੇ ਵਿੱਚ?
ਹਾਂਜੀ, ਇਹਦੇ ਵਿੱਚ ਗੁਰਬਾਣੀ ਕੰਠ ਮੁਕਾਬਲੇ, ਜਿਸ ਤਰ੍ਹਾਂ ਦਾਸ ਨੇ ਆਪ ਜੀ ਨਾਲ ਸਾਂਝ ਪਾਈ, ਜਿਹਦੇ ਵਿੱਚ ਨਿਤਨੇਮ ਦੀਆਂ ਬਾਣੀਆਂ, ਸੁਖਮਨੀ ਸਾਹਿਬ ਦੀ ਬਾਣੀ, ਸੁਚੱਜੀ ਕੁਚੱਜੀ, ਭੱਟ ਸਾਹਿਬਾਨਾਂ ਦੇ ਸਵਈਏ, ਭਗਤ ਸਾਹਿਬਾਨ ਦੀ ਬਾਣੀ, ਉਸ ਤੋਂ ਬਾਅਦ ਮਹਾਨ ਗੁਰੂ ਸਾਹਿਬਾਨ ਦੇ ਮਹਾਨ ਇਤਿਹਾਸ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੱਕ ਦੇ, ਉਸ ਤੋਂ ਬਾਅਦ ਭੱਟ ਸਾਹਿਬਾਨਾਂ ਦੀ ਜਾਣਕਾਰੀ, ਭਗਤ ਸਾਹਿਬਾਨਾਂ ਦੀ ਜਾਣਕਾਰੀ ਤੇ ਸਾਡੇ ਮਹਾਨ ਸਿੱਖ ਰਾਜ ਦੀਆਂ ਗੱਲਾਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਸਰਦਾਰ ਬਘੇਲ ਸਿੰਘ, ਨਵਾਬ ਕਪੂਰ ਸਿੰਘ, ਸਰਦਾਰ ਹਰੀ ਸਿੰਘ ਨਲੂਆ, ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਇਹਨਾਂ ਦੇ ਇਤਿਹਾਸਾਂ ਦੇ ਨਾਲ ਵੱਖ-ਵੱਖ ਮੁਕਾਬਲਿਆਂ ਦੇ ਰਾਹੀਂ ਜੋੜਿਆ ਗਿਆ। ਉੱਥੇ ਨਾਲ ਹੀ ਕਦੀ ਕਵਿਤਾ ਮੁਕਾਬਲੇ, ਸ਼ਬਦ ਗਾਇਨ ਮੁਕਾਬਲੇ, ਲੈਕਚਰ ਮੁਕਾਬਲੇ, ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਕਰਵਾਏ ਗਏ।
ਜਿਹੜੀ ਤੁਸੀਂ ਬਾਣੀ ਕਹਿ ਰਹੇ ਹੋ, ਇਹ ਪੂਰੀ ਸੁਣਾਉਣੀ ਪੈਂਦੀ ਤੇ ਪ- ਅਗਰ ਬਾਣੀ ਬੱਚਾ ਕੋਈ ਪੂਰੀ ਸੁਣਾਉਂਦਾ ਤੇ ਉਹਨੂੰ ਕੀ ਇਨਾਮ ਦਿੱਤਾ ਜਾਂਦਾ?
ਇਹਦੇ ਵਿੱਚ ਇੱਦਾਂ ਹੈ ਕਿ ਅਸੀਂ ਇਹ ਮੇਨ ਕੀਤਾ ਹੀ ਇਸ ਵਾਸਤੇ ਹੈ, ਅਸੀਂ ਕੋਈ ਵੀ ਮੁਕਾਬਲਾ ਜਦੋਂ ਅਨਾਉਂਸ ਕਰਦੇ ਹਾਂ ਤੇ ਅਕਾਲ ਪੁਰਖ ਦੀ ਕਿਰਪਾ ਨਾਲ ਸਾਡੀ ਸਾਰੀ ਹੀ ਟੀਮ ਨਿਸ਼ਕਾਮ ਟੀਮ ਹੈ। ਤੇ ਇੱਕ ਹੋਰ ਗੱਲ ਮੈਂ ਬੜੀ ਖੁਸ਼ੀ ਨਾਲ ਆਪ ਜੀ ਨਾਲ ਸਾਂਝੀ ਕਰ ਰਿਹਾ, ਸ਼ਾਇਦ ਸਿੱਖ ਪੰਥ ਦੇ ਵਿੱਚ, ਦੁਨੀਆ ਦੇ ਵਿੱਚ ਇੱਕੋ ਇੱਕ ਬਾਲਾ ਪ੍ਰੀਤਮ ਸਟੱਡੀ ਸਰਕਲ ਸੰਸਥਾ ਅਜਿਹੀ ਸੰਸਥਾ ਹੈ ਜਿਹੜੀ ਕਿ ਨਿਸ਼ਕਾਮ ਸੰਸਥਾ ਹੈ, ਭੇਟਾ ਰਹਿਤ ਸੰਸਥਾ ਹੈ। ਕਿਸੇ ਵੀ ਬੱਚੇ ਤੋਂ ਕੋਈ ਵੀ ਫੀਸ ਨਹੀਂ ਲਈ ਜਾਂਦੀ ਤੇ ਅਸੀਂ ਬਲਕਿ ਆਪ ਸਾਡੀ ਸਾਰੀ ਟੀਮ ਜਿੰਨੇ ਕੁ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਤ ਕਮਾਈਆਂ ਬਖਸ਼ੀਆਂ ਨੇ, ਉਹਨਾਂ ਦੇ ਵਿੱਚੋਂ ਦਸਵੰਧ ਇਕੱਠਾ ਕਰਕੇ ਪਹਿਲੇ ਅਸੀਂ ਸਿਲੇਬਸ ਤਿਆਰ ਕਰਦੇ ਹਾਂ, ਮੁਕਾਬਲਾ ਉਲੀਕ ਕੇ ਪ੍ਰਚਾਰ ਕਰਦੇ ਹਾਂ ਤੇ ਬੱਚਿਆਂ ਨੂੰ ਫਿਰ ਔਨਲਾਈਨ ਕਲਾਸਾਂ ਦੇ ਰਾਹੀਂ ਉਹ ਗੁਰਬਾਣੀ ਦਾ ਸ਼ੁੱਧ ਉਚਾਰਨ, ਗੁਰਬਾਣੀ ਦੀ ਸੰਥਿਆ ਅਤੇ ਸਿੱਖ ਇਤਿਹਾਸ ਦੀਆਂ ਬਾਤਾਂ ਪਾਈਆਂ ਜਾਂਦੀਆਂ ਨੇ। ਫਿਰ ਦਸ ਪੰਦਰਾਂ ਕਲਾਸਾਂ ਤੋਂ ਬਾਅਦ ਮੁਕਾਬਲੇ ਲਏ ਜਾਂਦੇ ਹਨ ਤੇ ਮੁਕਾਬਲਿਆਂ ਵਿੱਚ ਜਿਹੜੇ ਬੱਚੇ ਜੇਤੂ ਹੁੰਦੇ ਹਨ, ਸੋ ਮੈਂ ਸਾਰੀ ਸੰਗਤ ਨੂੰ ਵੀ ਬੇਨਤੀ ਕਰਦਾ ਜੋ ਤੇਈ ਚੌਵੀ ਨਵੰਬਰ ਨੂੰ ਇਨਾਮ ਵੰਡ ਸਮਾਗਮ ਹੈ, ਉਸ ਵਿੱਚ ਆ ਕੇ ਵੇਖਣ ਕਿਸ ਤਰ੍ਹਾਂ ਬੱਚੇ ਚਾਂਦੀ ਦੇ ਮੈਡਲ, ਕੀਰਤਨੀ ਸਾਜ਼, ਹਾਰਮੋਨੀਅਮ, ਤਬਲਾ ਅਤੇ ਹੋਰ ਵੱਡੇ ਵਿਸ਼ੇਸ਼ ਇਨਾਮ ਉਸ ਸਮਾਗਮ ਵਿੱਚ ਪ੍ਰਾਪਤ ਕਰਨਗੇ।
ਜਿਹੜੀ ਆਨਲਾਈਨ ਕਲਾਸ ਹੈ, ਇਹ ਸਿਰਫ ਦਸ ਤੋਂ ਪੰਦਰਾਂ ਦਿਨ ਪਹਿਲਾਂ ਹੀ ਲਿੱਤੀ ਜਾਂਦੀ ਹੈ ਕਿ ਪੂਰਾ ਸਾਲ ਲਿੱਤੀ ਜਾਂਦੀ ਹੈ?
ਇਹਦੇ ਵਿੱਚ ਇੱਦਾਂ ਹੈ ਕਿ ਅਸੀਂ ਜਿਵੇਂ ਇੱਕ ਮੁਕਾਬਲਾ ਸਾਡਾ ਸਮਾਪਤ ਹੋ ਗਿਆ ਗੁਰੂ ਸਾਹਿਬ ਦੀ ਕਿਰਪਾ ਨਾਲ, ਉਸ ਤੋਂ ਬਾਅਦ ਅਸੀਂ ਨਾਲ ਹੀ ਦੂਜਾ ਮੁਕਾਬਲਾ ਉਲੀਕ ਦਿੰਦੇ ਹਾਂ। ਥੋੜ੍ਹਾ ਜਿਹਾ ਥੋੜ੍ਹਾ ਜਿਹਾ ਕੁਆਇਟਰ ਕਰਿਓ,
ਬਹੁਤ ਕਰ
ਇਹਨੂੰ ਪੋਜ਼ ਕਰੋ, ਅੱਜ ਦੁਬਾਰਾ ਕੁਐਸਚਨ ਪੁੱਛ ਲਓ।
ਇੱਕ ਮਿੰਟ, ਕੁਐਸਚਨ ਦੁਬਾਰਾ। ਜਿਹੜਾ ਤੁਸੀਂ ਆਨਲਾਈਨ ਕਲਾਸ ਲੈਂਦੇ ਹੋ, ਪੂਰਾ ਸਾਲ ਲੈਂਦੇ ਹੋ ਕਲਾਸ ਕਿ ਅ, ਵਿੱਚ ਸਿਰਫ ਦਸ ਪੰਦਰਾਂ ਦਿਨ ਪਹਿਲਾਂ? ਔਰ ਦਸ ਪੰਦਰਾਂ ਦਿਨ ਅਗਰ ਪਹਿਲਾਂ ਕਲਾਸ ਲੈਂਦੇ ਹੋ, ਕੀ ਬੱਚੇ ਪ੍ਰੋਪਰ ਤਰੀਕੇ ਨਾਲ ਤਿਆਰ ਹੋ ਜਾਂਦੇ ਨੇ ਬਾਣੀ ਪੜ੍ਹਨ ਦੇ ਵਿੱਚ?
ਐਕਚੁਅਲੀ ਵੀਰ ਜੀ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਰਾ ਸਾਲ ਹੀ ਬੱਚੇ ਗੁਰਬਾਣੀ ਨਾਲ ਕਿਸੇ ਨਾ ਕਿਸੇ ਬਹਾਨੇ ਜੁੜੇ ਰਹਿਣ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਗੁਰਬਾਣੀ ਵਿੱਚ ਸਪਸ਼ਟ ਕਰ ਦਿੱਤਾ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਬਾਕੀ ਜਿੰਨੇ ਵੀ ਅਸੀਂ ਕਾਰ ਵਿਹਾਰ ਕਰ ਰਹੇ ਹਾਂ, ਕਿਰਤਕਾਰਾ ਕਰ ਰਹੇ ਹਾਂ, ਪੜ੍ਹਾਈਆਂ ਕਰ ਰਹੇ ਹਾਂ, ਸਮਾਜਿਕ ਤੌਰ ਦੇ ਲਈ, ਸਮਾਜਿਕ ਜੀਵਨ ਨਿਰਵਾਹ ਦੇ ਲਈ ਸਭ ਕੁਝ ਬਹੁਤ ਜ਼ਰੂਰੀ ਹੈ। ਪਰ ਜਿਹੜਾ ਸਾਡਾ ਮੁੱਖ ਮਕਸਦ ਹੈ, ਇਹ ਕਿਤੇ ਨਾ ਕਿਤੇ ਇਹੀ ਹੈ ਜੋ ਸੋਹਿਲਾ ਸਾਹਿਬ ਵਿੱਚ ਅਸੀਂ ਰੋਜ਼ ਪੜ੍ਹਦੇ ਹਾਂ, ਔਧ ਘਟੈ ਦਿਨਸ ਰਹਿਣ ਆਰੇ, ਮਨ ਗੁਰ ਮਿਲ ਕਾਜ ਸਵਾਰੇ। ਸੋ ਗੁਰਬਾਣੀ ਨਾਲ ਜੁੜ ਕੇ, ਬਾਣੀ ਬਾਣੇ ਨਾਲ ਜੁੜ ਕੇ, ਗੁਰੂ ਚਰਨਾਂ ਦੇ ਨਾਲ ਜੁੜ ਕੇ ਹੀ ਅਸੀਂ ਆਪਣਾ ਜੀਵਨ ਸਫਲਾ ਕਰ ਸਕਦੇ ਹਾਂ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਲ ਦੇ ਵਿੱਚ ਚਾਰ ਮੁਕਾਬਲੇ ਕਰਵਾਏ ਜਾਣ ਤੇ ਕਿਸੇ ਨਾ ਕਿਸੇ ਬੱਚਿਆਂ ਦੀ ਰੂਟੀਨ ਟੁੱਟੇ ਨਾ। ਅਸੀਂ ਮੁਕਾਬਲਾ ਉਲੀਕਦੇ ਹਾਂ ਤੇ ਉਹਦੇ ਬਾਅਦ ਬੱਚਿਆਂ ਨੇ ਸਕੂਲਾਂ ਕਾਲਜਾਂ ਵਿੱਚ ਜਾਣਾ ਹੁੰਦਾ। ਸਾਡੀ ਕੋਸ਼ਿਸ਼ ਹੁੰਦੀ ਹੈ ਸਿਰਫ ਸ਼ਨੀਵਾਰ ਤੇ ਐਤਵਾਰ ਨੂੰ ਹੀ ਕਲਾਸ ਲੱਗੇ। ਸੋ ਇਸ ਤਰ੍ਹਾਂ ਕਰਕੇ ਦੋ ਕੁ ਮਹੀਨੇ ਕਲਾਸਾਂ ਚੱਲਦੀਆਂ ਨੇ, ਫਿਰ ਇੱਕ ਮਹੀਨਾ ਮੁਕਾਬਲੇ 'ਚ ਲੰਘ ਜਾਂਦਾ, ਉਹਦੇ ਬਾਅਦ ਨਾਲ ਹੀ ਅਸੀਂ ਅਗਲਾ ਮੁਕਾਬਲਾ ਉਲੀਕ ਦਿੰਦੇ ਹਾਂ।
ਮੈਂ ਪੁੱਛਿਆ ਜੀ, ਪੂਰਾ ਸਾਲ ਚੱਲਦੀ ਕਲਾਸ ਹੈ ਕਿ ਦਸ ਪੰਦਰਾਂ ਦਿਨ ਪਹਿਲਾਂ ਹੀ ਚੱਲਦੀ ਹੈ?
ਇਹ ਜੀ ਪੂਰਾ ਸਾਲ ਹੀ ਚੱਲਦਾ ਰਹਿੰਦਾ, ਕਿਉਂਕਿ ਮੁਕਾਬਲੇ ਤੋਂ ਪਹਿਲਾਂ ਦੋ ਮਹੀਨੇ ਕਲਾਸਾਂ, ਇੱਕ ਮੁਕਾਬਲਾ ਹੋ ਗਿਆ ਜੀ, ਨਾਲ ਹੀ ਫਿਰ ਅਗਲਾ ਮੁਕਾਬਲਾ ਅਸੀਂ ਉਲੀਕ ਦਿੰਦੇ ਹਾਂ, ਫਿਰ ਉਹਦੀਆਂ ਕਲਾਸਾਂ ਤੇ ਉਹਦਾ ਮੁਕਾਬਲਾ। ਸੋ ਇਸ ਤਰ੍ਹਾਂ ਕਰਕੇ ਦੇਖਿਆ ਜਾਏ ਤੇ ਸਾਲ ਦੇ ਬਵੰਜਾ ਐਤਵਾਰ ਨੇ ਤੇ ਲਗਭਗ ਸਾਲ ਦੇ ਜਿੰਨੇ ਵੀ ਸ਼ਨੀਵਾਰ ਐਤਵਾਰ ਨੇ ਅਸੀਂ ਕਲਾਸਾਂ ਕਵਰ ਕਰ ਲੈਂਦੇ ਹਾਂ।
ਕਿੰਨੇ ਘੰਟੇ ਦੀ ਹੁੰਦੀ ਕਲਾਸ?
ਇਹ ਕਲਾਸ ਜੀ ਅਸੀਂ ਬੱਚਿਆਂ ਨੂੰ ਉਮਰ ਦੇ ਹਿਸਾਬ ਨਾਲ ਚਾਰ ਗਰੁੱਪ ਵੰਡ ਲੈਂਦੇ ਹਾਂ। ਸੋ ਚਾਰ ਸਾਲ ਤੋਂ ਛੇ ਸਾਲ, ਕਿਉਂਕਿ ਹਰ ਬੱਚੇ ਦਾ ਆਪਣਾ ਲੈਵਲ ਹੈ, ਤੇ ਛੋਟੇ ਬੱਚਿਆਂ ਨੂੰ ਅਸੀਂ ਸਿਰਫ ਬੇਸਿਕ ਜਾਣਕਾਰੀ, ਜਿਵੇਂ ਪੰਜ ਪਿਆਰਿਆਂ ਦੇ, ਸਾਹਿਬਜ਼ਾਦਿਆਂ ਦੇ ਨਾਮ, ਨਿਤਨੇਮ ਦੀਆਂ ਬਾਣੀਆਂ, ਛੋਟੀ ਛੋਟੀ ਜਾਣਕਾਰੀ। ਸੋ ਹਰ ਚਾਰ ਗਰੁੱਪ ਨੇ, ਚਾਰ ਉਮਰ ਗਰੁੱਪ ਨੇ, ਸੋ ਚਾਰ ਘੰਟੇ ਦੀ ਕਲਾਸ ਹੁੰਦੀ ਹੈ, ਹਰ ਉਮਰ ਗਰੁੱਪ ਦੀ ਇੱਕ ਘੰਟੇ ਦੀ ਕਲਾਸ। ਜਿਹੜੇ ਕਿ ਸਾਡੇ ਉਹ ਵੀ ਬੜੇ ਸਾਡੇ ਬਾਲਾ ਪ੍ਰੀਤਮ ਸਟੱਡੀ ਸਰਕਲ ਦੀ ਸਮੁੱਚੀ ਟੀਮ ਹੈ, ਜਿਹੜੇ ਕਿ ਨਿਸ਼ਕਾਮ ਸੇਵਾ ਨਿਭਾਉਂਦੇ ਨੇ ਕਲਾਸਾਂ ਦੀ ਵੀ।
ਜਿਹੜੇ ਬੱਚੇ ਪਾਰਟੀਸਪੇਟ ਕਰ ਰਹੇ ਨੇ ਬਾਣੀ ਦੇ ਵਿੱਚ, ਇਹ ਕਿੰਨੇ ਸਾਲ ਤੇ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਬੱਚੇ ਵਿੱਚ ਭਾਗ ਲੈ ਸਕਦੇ ਆ?
ਹਾਂਜੀ, ਇਹ ਤੁਸੀਂ ਬਹੁਤ ਹੀ ਵਧੀਆ ਪ੍ਰਸ਼ਨ ਕੀਤਾ, ਤੇ ਤਾਂ ਜੋ ਜਿਹੜੀ ਵੀ ਸੰਗਤ ਸੁਣ ਰਹੀ ਹੈ, ਅਸੀਂ ਚਾਰ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਦੇ ਜਿਹੜੇ ਬੱਚੇ ਨੇ, ਨੌਜਵਾਨ ਨੇ, ਉਹ ਭੈਣਾਂ ਨੇ, ਉਹ ਇਸ ਸੰਸਥਾ ਦੇ ਰਾਹੀਂ ਸਿੱਖੀ ਦੇ ਪ੍ਰਚਾਰ ਵਿੱਚ ਸਿੱਖੀ ਨਾਲ ਜੁੜ ਸਕਦੀਆਂ ਨੇ। ਸਾਡਾ ਮਕਸਦ ਕੇਵਲ ਇਹ ਨਹੀਂ ਹੈ ਕਿ ਬੱਚਿਆਂ ਨੂੰ ਸੰਸਥਾ ਨਾਲ ਜੋੜ ਕੇ ਬਾਣੀ ਦੇ ਨਾਲ ਜੋੜਨਾ, ਸਾਡਾ ਮਕਸਦ ਹੈ ਇੱਕ ਇੱਕ ਬੱਚੇ ਨੂੰ ਪ੍ਰਚਾਰਕ ਬਣਾਉਣਾ, ਕਿਉਂਕਿ ਸਤਿਗੁਰ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜੇ ਬਵੰਜਾ ਬਚਨ ਕੀਤੇ, ਉਹਨਾਂ ਵਿੱਚ ਸਪਸ਼ਟ ਕਰ ਦਿੱਤਾ ਗੁਰਬਾਣੀ ਕੰਠ ਕਰਨੀ, ਸਿੱਖੀ ਦਾ ਪ੍ਰਚਾਰ ਕਰਨਾ। ਸੋ ਸਾਡੀ ਕੋਸ਼ਿਸ਼ ਹੈ ਕਿ ਬੱਚੇ ਜੁੜਨ, ਗੁਰਬਾਣੀ ਨਾਲ ਜੁੜਨ, ਇਤਿਹਾਸ ਨਾਲ ਜੁੜਨ, ਪਹਿਲਾਂ ਖੰਡੇ ਬਾਟੇ ਦੀ ਪਹੁਲ ਲੈ ਕੇ ਕਲਗੀਧਰ ਪਿਤਾ ਜੀ ਜਹਾਜ਼ੇ ਚੜ੍ਹਨ ਤੇ ਉਹਦੇ ਬਾਅਦ ਹੋਰਨਾਂ ਨੂੰ ਜਹਾਜ਼ੇ ਚਾੜ੍ਹਨ ਦੇ ਲਈ ਉਪਰਾਲੇ ਕਰਨ।
ਜਿਸ ਤਰ੍ਹਾਂ ਕਿ ਤੁਸੀਂ ਚਾਰ ਚਾਰ ਸਾਲ ਤੋਂ ਬੱਚੇ ਤੋਂ ਲੈ ਕੇ ਪੱਚੀ ਸਾਲ ਦੇ ਬੱਚੇ ਤੱਕ ਦੱਸਿਆ, ਇਹਨਾਂ ਲਈ ਅਲੱਗ-ਅਲੱਗ ਬਾਣੀ ਹੁੰਦੀ ਹੈ ਜਾਂ ਕਿਸ ਤਰ੍ਹਾਂ, ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਹਾਂਜੀ ਜ਼ਰੂਰ ਜੀ। ਜਿਵੇਂ ਛੋਟੀ ਜਿਹੀ ਇੱਕ ਉਦਾਹਰਨ ਲੈ ਲੈਂਦੇ ਹਾਂ, ਇੱਕ ਜਿਹੜਾ ਸਾਡਾ ਅਖੀਰਲਾ ਮੁਕਾਬਲਾ ਹੋਇਆ ਗੁਰੂ ਰਾਮਦਾਸ ਬਾਣੀ ਕੰਠ ਮੁਕਾਬਲਾ। ਸੋ ਇਹਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਲਾਵਾਂ ਦਾ, ਤੇ ਲਾਵਾਂ ਦੀ ਬਹੁਤ ਵੱਡਾ ਤਰਸ, ਬਹੁਤ ਹੀ ਵੱਡੀ ਰਹਿਮਤ ਗੁਰੂ ਰਾਮਦਾਸ ਪਾਤਸ਼ਾਹ ਸੋਢੀ ਸੁਲਤਾਨ ਨੇ ਕੀਤੀ, ਜੋ ਸਾਨੂੰ ਲਾਵਾਂ ਦੀ ਬਾਣੀ ਬਖਸ਼ੀ ਤੇ ਆਨੰਦ ਕਾਰਜ ਦੀ ਮਰਿਆਦਾ ਦਾ ਮੁੱਢ ਬੰਨਿਆ। ਸੋ ਛੋਟੇ ਬੱਚਿਆਂ ਨੂੰ ਅਸੀਂ ਸਿਰਫ ਲਾਵਾਂ ਦੀ ਬਾਣੀ, ਫਿਰ ਉਸ ਤੋਂ ਵੱਡੇ ਜੋ ਸੱਤ ਸਾਲ ਤੋਂ ਨੌ ਸਾਲ ਤੱਕ ਦੇ ਬੱਚੇ ਸਨ, ਉਹਨਾਂ ਨੂੰ ਨਾਲ ਅਸੀਂ ਇੱਕ ਹੋਰ ਬਾਣੀ ਜੋੜ ਦਿੱਤੀ ਗੁਰੂ ਰਾਮਦਾਸ ਸਾਹਿਬ ਦੀ। ਉਸ ਤੋਂ ਵੱਡੇ ਬੱਚੇ ਸਨ, ਉਹਨਾਂ ਦਾ ਸਿਲੇਬਸ ਵਿੱਚ ਹੋਰ ਵਾਧਾ ਕਰ ਦਿੱਤਾ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਜੀਵਨ ਦੀਆਂ ਸਿੱਖਿਆਵਾਂ ਵਿੱਚੋਂ ਪ੍ਰਸ਼ਨ ਉੱਤਰੀ ਤਿਆਰ ਕਰਕੇ, ਜਿਵੇਂ ਕਿ ਸਾਨੂੰ ਜੀਵਨ ਜਿਉਣ ਦੀ ਜਾਂਚ ਆਵੇ। ਗੁਰਬਾਣੀ ਸਾਨੂੰ ਜੀਵਨ ਜਿਉਣਾ ਸਿਖਾਉਂਦੀ ਹੈ। ਇਹ ਛੋਟੀ ਜਿਹੀ ਇੱਕ ਉਦਾਹਰਨ ਦੇ ਦਿੰਦੇ ਹਾਂ ਅਸੀਂ, ਉਹ 'ਚ ਪ੍ਰਸ਼ਨ ਸ਼ਾਮਿਲ ਕੀਤਾ ਕਿ ਜਿਹੜੇ ਲੋਕ ਪਰਾਈ ਨਿੰਦਿਆ ਚੁਗਲੀ ਕਰਦੇ ਹਨ, ਉਹਨਾਂ ਦੇ ਪਰਥਾਏ ਗੁਰੂ ਸਾਹਿਬ ਕੀ ਤਾੜਨਾ ਕਰਦੇ ਹਨ। ਤੇ ਉੱਥੇ ਅਸੀਂ ਪੰਕਤੀ ਗੁਰਬਾਣੀ ਵਿੱਚੋਂ ਕਿ ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ, ਕਿ ਜਿਹੜੇ ਲੋਕ ਪਰਾਈ ਨਿੰਦਿਆ ਚੁਗਲੀ ਕਰਦੇ ਹਨ ਉਹਨਾਂ ਦਾ ਕਦੇ ਭਲਾ ਨਹੀਂ ਹੁੰਦਾ। ਸੋ ਸਾਡਾ ਮਕਸਦ ਹੈ ਕਿ ਬੱਚਿਆਂ ਨੂੰ ਗੁਰਬਾਣੀ ਦੇ ਰਾਹੀਂ, ਇਹਨਾਂ ਮੁਕਾਬਲਿਆਂ ਦੇ ਰਾਹੀਂ ਸੁਚੱਜੀ ਜੀਵਨ ਜਾਚ ਜਿਉਣੀ ਆ ਜਾਵੇ, ਤਾਂ ਜੋ ਸਾਡਾ ਇਸ ਸੰਸਾਰ ਦੇ ਵਿੱਚ ਆਉਣਾ, ਜਨਮ ਲੈਣਾ ਸਫਲਾ ਹੋ ਸਕੇ।
ਇਸ ਦੀ ਕੋਈ ਫੀਸ ਵਗੈਰਾ ਵੀ ਲੱਗਦੀ ਹੈ?
ਜਿਸ ਤਰ੍ਹਾਂ ਕਿ ਮੈਂ ਆਪ ਜੀ ਨੂੰ ਦੱਸਿਆ, ਬਹੁਤ ਹੀ ਖੁਸ਼ੀ ਹੈ ਤੇ ਬਹੁਤ ਹੀ ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਜੀ ਦਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਐਸੀ ਟੀਮ, ਬਹੁਤ ਛੋਟੀ ਟੀਮ ਤੇ ਐਸੀ ਟੀਮ ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ੀ, ਜਿਹੜੇ ਕਿ ਆਪ ਹੀ ਆਪਣੀ ਕਿਰਤ ਕਮਾਈਆਂ ਵਿੱਚੋਂ ਦਸਵੰਧ ਕੱਢ ਕੇ ਇਹ ਸੇਵਾਵਾਂ ਕਰ ਰਹੇ ਨੇ। ਬਾਲਾ ਪ੍ਰੀਤਮ ਸਟੱਡੀ ਸਰਕਲ ਸੰਸਥਾ ਇੱਕੋ ਇੱਕ ਭੇਟਾ ਰਹਿਤ ਸੰਸਥਾ, ਜਿੱਥੇ ਕਿਸੇ ਵੀ ਬੱਚੇ ਤੋਂ ਕੋਈ ਵੀ ਰਜਿਸਟ੍ਰੇਸ਼ਨ ਫੀਸ, ਕੋਈ ਵੀ ਕਲਾਸ ਦੇ ਨਾਮ ਤੇ ਫੀਸ ਤੇ ਕੋਈ ਵੀ ਸਿਲੇਬਸ ਦੇ ਨਾਮ ਤੇ ਫੀਸ ਨਹੀਂ ਲਈ ਜਾਂਦੀ।
ਪਾਰਟਿਸਿਪੇਟ ਬੱਚੇ ਕਿੱਥੋਂ ਕਿੱਥੋਂ ਕਰ ਰਹੇ ਨੇ ਇਸ ਵਾਰ? ਕਿੰਨੇ ਕੁ ਬੱਚੇ ਇਸ ਵਾਰ ਪਾਰਟਿਸਿਪੇਟ ਕਰ ਰਹੇ ਨੇ, ਕਿੱਥੋਂ ਕਿੱਥੋਂ ਕਰ ਰਹੇ ਨੇ?
ਹਾਂਜੀ, ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਲਗਭਗ ਬਾਰਾਂ ਸੌ ਤੋਂ ਤੇਰਾਂ ਸੌ ਬੱਚੇ ਉਹ ਜਿਨ੍ਹਾਂ ਨੇ ਇਸ ਮੁਕਾਬਲੇ ਦੇ ਵਿੱਚ ਭਾਗ ਲਿਆ ਸੀ, ਤੇ ਜਿਨ੍ਹਾਂ ਦਾ ਕਿ ਸ਼ਾਇਦ ਜੇ ਮੈਂ ਕੋਸ਼ਿਸ਼ ਕਰਾਂ ਨਾਮ ਦੱਸਣ ਦੀ ਤੇ ਮੈਂ ਨਾਮ ਵੀ ਭੁੱਲ ਜਾਵਾਂਗਾ। ਪੰਜਾਬ ਦੇ ਲਗਭਗ ਸਾਰੇ ਹੀ ਜ਼ਿਲ੍ਹੇ, ਲੁਧਿਆਣਾ, ਜਲੰਧਰ, ਬਠਿੰਡਾ, ਗੁਰਦਾਸਪੁਰ, ਮਾਨਸਾ, ਅੰਮ੍ਰਿਤਸਰ ਅਤੇ ਪੰਜਾਬ ਤੋਂ ਬਾਹਰ ਰਾਜਸਥਾਨ, ਮੱਧ ਪ੍ਰਦੇਸ਼, ਮਹਾਰਾਸ਼ਟਰ, ਗੁਜਰਾਤ ਤੇ ਉਸ ਤੋਂ ਬਾਅਦ ਭਾਰਤ ਤੋਂ ਬਾਹਰ ਦੁਬਈ ਤੋਂ, ਫਰਾਂਸ ਤੋਂ, ਕੈਨੇਡਾ ਤੋਂ ਵੀ ਬੱਚੇ ਜੋ ਇਸ ਉਹਨਾਂ ਨੇ ਗੁਰਬਾਣੀ ਦੇ ਨਾਲ ਜੁੜੇ ਬਾਲਾ ਪ੍ਰੀਤਮ ਸਟੱਡੀ ਸਰਕਲ ਦੇ ਰਾਹੀਂ। ਸੋ ਮੈਂ ਬਹੁਤ ਹੀ ਖੁਸ਼ਕਿਸਮਤ ਸਮਝਦਾ ਤੇ ਸ਼ੁਕਰਾਨਾ ਕਰਦਾ ਅਕਾਲ ਪੁਰਖ ਵਾਹਿਗੁਰੂ ਦਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਤੇ ਹੱਥ ਜੋੜ ਕੇ ਅਰਦਾਸ ਕਰਦਾ ਕਿ ਸਤਿਗੁਰੂ ਇਸੇ ਤਰ੍ਹਾਂ ਸਾਡੀ ਟੀਮ ਦੇ ਵਿੱਚ ਏਕਾ ਬਖਸ਼ ਕੇ, ਚੜ੍ਹਦੀ ਕਲਾ ਬਖਸ਼ ਕੇ ਇਹ ਸੇਵਾ ਲੈਂਦੇ ਰਹਿਣ।
ਕਿੰਨੇ ਦਿਨ ਦਾ ਇਹ ਪ੍ਰੋਗਰਾਮ ਹੁੰਦਾ ਤੁਹਾਡਾ?
ਇਹ ਜੀ ਜਿਵੇਂ ਆਪ ਜੀ ਨੂੰ ਜਾਣਕਾਰੀ ਦਿੱਤੀ ਹੈ ਦਾਸ ਨੇ ਕਿ ਸਾਲ ਵਿੱਚ ਤਿੰਨ ਜਾਂ ਚਾਰ ਮੁਕਾਬਲੇ ਹੁੰਦੇ ਨੇ। ਸੋ ਹੁਣ ਸਿਰਫ ਦੋ ਰੋਜ਼ਾ, ਦੋ ਦਿਨ ਦਾ ਇਨਾਮ ਵੰਡ ਸਮਾਗਮ ਹੈ, ਜਿਹਦੇ ਵਿੱਚ ਦੂਰੋਂ ਆਉਣ ਵਾਲੀ ਸੰਗਤ ਦਾ ਰਹਿਣ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ ਹੈ। ਤੇ ਇੱਕ ਦਿਨ ਤੇਈ ਤਰੀਕ ਸ਼ਨੀਵਾਰ ਨੂੰ ਸਾਰਾ ਦਿਨ ਕੀਰਤਨ ਦਰਬਾਰ ਚੱਲੇਗਾ, ਗੁਰਮਤਿ ਵਿਚਾਰਾਂ ਹੋਣਗੀਆਂ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਧੰਨ ਧੰਨ ਜਗਤ ਮਾਤਾ ਗੁਜਰ ਕੌਰ ਜੀ ਦੀ ਪਾਵਨ ਵਰਸਾਈ ਧਰਤੀ ਫਤਿਹਗੜ੍ਹ ਸਾਹਿਬ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਗੁਰਮਤਿ ਵਿਚਾਰਾਂ ਲਈ ਪਹੁੰਚ ਰਹੇ ਹਨ। ਤੇ ਐਤਵਾਰ ਨੂੰ ਅੰਮ੍ਰਿਤ ਵੇਲੇ ਇੱਥੋਂ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਬੱਤੀ ਸੈਕਟਰ ਲੁਧਿਆਣਾ ਤੋਂ ਇੱਕ ਨਗਰ ਕੀਰਤਨ ਦੀ ਆਰੰਭਤਾ ਹੋਏਗੀ ਤੇ ਉਸ ਤੋਂ ਉਪਰੰਤ ਦੁਪਹਿਰ ਦੇ ਤਿੰਨ ਚਾਰ ਵਜੇ ਤੱਕ ਜੋ ਸਾਰਾ ਇਨਾਮ ਵੰਡ ਸਮਾਗਮ ਚੱਲੇਗਾ, ਜਿਸ ਵਿੱਚ ਕਿ ਬੜੇ ਵਿਸ਼ੇਸ਼ ਇਨਾਮ ਜਿਵੇਂ ਕਿ ਕੀਰਤਨੀ ਸਾਜ਼, ਹਾਰਮੋਨੀਅਮ, ਤਬਲਾ, ਚਾਂਦੀ ਦੇ ਮੈਡਲ, ਨਕਦ ਰਾਸ਼ੀ ਅਤੇ ਹੋਰ ਬਹੁਤ ਸਾਰੇ ਇਨਾਮ ਬੱਚਿਆਂ ਦੇ ਵਿੱਚ ਵੰਡੇ ਜਾਣਗੇ।
ਤੁਸੀਂ ਮੈਸੇਜ ਕੀ ਦੇਣਾ ਚਾਹੋਗੇ ਸੰਗਤਾਂ ਨੂੰ?
ਮੈਂ ਆਪ ਮੀਡੀਆ ਚੈਨਲ ਦੇ ਰਾਹੀਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਸਮੂਹ ਪੰਜਾਬੀਆਂ ਦੇ ਚਰਨਾਂ ਵਿੱਚ ਬੇਨਤੀ ਕਰਾਂਗਾ ਕਿ ਬੱਚਿਆਂ ਨੂੰ ਬੋਲੀ ਦੇ ਨਾਲ ਜੋੜਨ ਦੇ ਲਈ ਇਤਿਹਾਸ ਦੇ ਨਾਲ ਜੋੜਨਾ, ਗੁਰਬਾਣੀ ਦੇ ਨਾਲ ਜੋੜਨਾ ਸਮੇਂ ਦੀ ਬਹੁਤ ਵੱਡੀ ਮੰਗ ਹੈ। ਇੱਕ ਉਦਾਹਰਨ ਹੈ ਦੋ ਚਾਰ ਸਾਲ ਪਹਿਲੇ ਦੀ, ਕਿਵੇਂ ਕਿਸਾਨੀ ਅੰਦੋਲਨ ਦੀ ਫਤਿਹ ਹੋਈ। ਉਹ ਫਤਿਹ ਦਾ ਕਾਰਨ ਇਹ ਸੀਗਾ, ਇੱਕ ਬੜੀ ਵਾਰ ਲੱਗਿਆ ਲੋਕਾਂ ਨੂੰ ਕਿ ਉਹ ਉੱਠ ਕੇ ਆ ਜਾਣਗੇ, ਪਰ ਉੱਥੇ ਦਾ ਜੋ ਮਾਹੌਲ ਸੀਗਾ, ਉੱਥੇ ਸਾਹਿਬਜ਼ਾਦਿਆਂ ਦੀਆਂ ਬਾਤਾਂ, ਸਾਡੇ ਸਿੱਖ ਜਰਨੈਲਾਂ ਦੀਆਂ ਬਾਤਾਂ, ਇੱਕ ਚੀਜ਼ ਉੱਥੇ ਬੈਠੇ ਹੋਏ ਸਿੱਖਾਂ ਨੂੰ, ਉੱਥੇ ਬੈਠੇ ਹੋਏ ਬਜ਼ੁਰਗਾਂ ਨੂੰ ਪਤਾ ਸੀ ਕਿ ਸਿੱਖਾਂ ਨੇ ਇੱਕ ਵਾਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਜਿੱਥੇ ਮੋਰਚਾ ਲਾ ਲਿਆ, ਫਤਿਹ ਕਰੇ ਬਿਨਾਂ ਜਾਨ ਜਾ ਸਕਦੀ ਹੈ, ਸਿਰ ਜਾ ਸਕਦਾ ਹੈ, ਪਰ ਉਹਨਾਂ ਦਾ ਪ੍ਰਣ, ਉਹਨਾਂ ਦੀ ਮੰਗ ਕਦੀ ਖਤਮ ਨਹੀਂ ਹੋ ਸਕਦੀ। ਇਹ ਪ੍ਰਤੱਖ ਪ੍ਰਮਾਣ ਸੀ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਬਚਨ ਕੀਤਾ ਸੀਗਾ, ਫਿਰ ਭਾਵੇਂ ਸੀਸ ਧੜ ਤੋਂ ਜੁਦਾ ਹੋ ਗਿਆ, ਤੇ ਉਹਨਾਂ ਨੇ ਤਾਂ ਵੀ ਇੱਕ ਹੱਥ ਖੰਡਾ, ਇੱਕ ਹੱਥ ਸੀਸ ਲੈ ਕੇ ਆਪਣਾ ਪ੍ਰਣ ਪੂਰਾ ਕੀਤਾ। ਸੋ ਸਾਡਾ ਇਤਿਹਾਸ ਸਾਨੂੰ ਜੀਵਨ ਸੇਧ ਦਿੰਦਾ, ਸਾਡਾ ਇਤਿਹਾਸ ਸਾਡੇ ਲਈ ਚਾਨਣ ਮੁਨਾਰਾ ਹੈ। ਸੋ ਇਸ ਕਰਕੇ ਇਹ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਇਤਿਹਾਸ ਦੇ ਨਾਲ ਜੁੜ ਕੇ ਹੀ ਅਸੀਂ ਪਾਰ ਉਤਾਰਾ ਸਾਡਾ ਹੋ ਸਕਦਾ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਆਪਣੇ ਘਰਾਂ ਦੇ ਵਿੱਚ ਸਾਹਿਬਜ਼ਾਦਿਆਂ ਦੀਆਂ, ਭਾਈ ਤਾਰੂ ਸਿੰਘ ਜੀ ਦੀਆਂ, ਭਾਈ ਮਨੀ ਸਿੰਘ ਜੀ ਦੀਆਂ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ, ਜਿਨ੍ਹਾਂ ਨੇ ਸਾਨੂੰ ਸਿੱਖ ਰਾਜ ਦੀ ਸਥਾਪਨਾ ਕਰਨੀ ਸਿਖਾਈ ਹੈ ਤੇ ਇੰਨਾ ਵੱਡਾ ਪ੍ਰਤੱਖ ਪ੍ਰਮਾਣ ਦਿੱਤਾ, ਜਿੱਥੇ ਦੋ ਵੀ ਸਿੰਘ ਗੁਰੂ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਨਾਲ ਨੇ ਤੇ ਉਹ ਵੀ ਸਿੱਖ ਰਾਜ ਕਾਇਮ ਕਰਨ ਦੀ ਸਿੱਖ ਰਾਜ ਕਾਇਮ ਕਰਨ ਦੀ ਸਮਰੱਥਾ ਰੱਖਦੇ ਹਨ। ਸੋ ਮੇਰਾ ਇਹ ਸਾਰੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਹ ਸੁਨੇਹਾ ਹੈ ਕਿ ਇਸ ਲਹਿਰ ਦੇ ਰਾਹੀਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਹੁਤ ਜ਼ਿਆਦਾ ਬਖਸ਼ਿਸ਼ ਕੀਤੀ ਹੈ, ਬਹੁਤ ਸਿਲੇਬਸ ਤਿਆਰ ਹੈ ਤੇ ਲਹਿਰ ਦੇ ਵਿੱਚ ਆਪਣਾ ਨਾਮ ਰਜਿਸਟ੍ਰੇਸ਼ਨ ਕਰਵਾ ਕੇ ਅਗਲੇ ਮੁਕਾਬਲਿਆਂ ਦੇ ਵਾਸਤੇ ਜ਼ਰੂਰ ਸੰਸਥਾ ਦੇ ਨਾਲ ਜੁੜੋ ਜੀ।
ਮੈਂ ਲਾਸਟ ਕੁਐਸਚਨ, ਲਹਿਰ ਦੇ ਵਿੱਚ ਤੁਸੀਂ ਕਿਹਾ ਨਾਮ ਰਜਿਸਟ੍ਰੇਸ਼ਨ ਕਰਾਉਣਾ, ਕਿਸ ਤਰ੍ਹਾਂ ਕਰਾਉਣਾ ਇਹ ਵੀ ਦੱਸੋ।
ਇਹ ਜੀ ਸਾਡਾ ਬਾਲਾ ਪ੍ਰੀਤਮ ਸਟੱਡੀ ਸਰਕਲ ਦਾ ਜੋ ਨੰਬਰ ਹੈ, WhatsApp number ਬਾਹਠ ਅੱਠ ਸੌ ਪੰਜ ਪੰਤਾਲੀ ਨੌ ਸੌ ਸਤਾਹਠ। ਇਹ ਮੈਂ ਬੇਨਤੀ ਕਰਾਂਗਾ ਆਪ ਜੀ ਸਕਰੀਨ ਤੇ ਵੀ ਵਿਖਾ ਦਿਓ ਸੰਗਤ ਨੂੰ, ਬਾਹਠ ਅੱਠ ਸੌ ਪੰਜ ਪੰਤਾਲੀ ਨੌ ਸੌ ਸਤਾਹਠ। ਇਸ ਨੰਬਰ ਤੇ ਆਪ ਜੀ WhatsApp ਤੇ ਬੱਚੇ ਦਾ ਆਧਾਰ ਕਾਰਡ ਤੇ ਨਾਮ ਸੈਂਡ ਕਰ ਸਕਦੇ ਹੋ ਤੇ ਉਹਦੇ ਬਾਅਦ ਜਿਹੜੀ ਸਾਰੀ ਜਾਣਕਾਰੀ ਹੈ ਉਹ ਸਾਡੀ ਟੀਮ ਵੱਲੋਂ ਬੱਚਿਆਂ ਨਾਲ ਸਾਂਝੀ ਕੀਤੀ ਜਾਏਗੀ। ਬੱਚਿਆਂ ਦਾ ਨੰਬਰ ਸਾਡੇ ਗਰੁੱਪ ਵਿੱਚ ਐਡ ਕਰ ਲਿਆ ਜਾਏਗਾ। ਤੇ ਇੱਕ ਹੋਰ ਜਾਣਕਾਰੀ, ਅਸੀਂ ਲੁਧਿਆਣੇ ਦੀਆਂ ਤਿੰਨ ਜ਼ੋਨਾਂ ਦੇ ਵਿੱਚ ਬੱਚਿਆਂ ਨੂੰ ਗੁਰਬਾਣੀ ਕੰਠ ਕਰਵਾ ਕੇ ਅਤੇ ਗੁਰਮਤਿ ਅਨੁਸਾਰ ਜਿਵੇਂ ਰੱਖੜੀ ਦਾ ਤਿਉਹਾਰ ਜਾਂ ਹੋਰ ਤਿਉਹਾਰਾਂ ਦੇ ਉੱਤੇ ਅਸੀਂ ਬੱਚਿਆਂ ਤੋਂ ਪਲੇਅ ਤਿਆਰ ਕਰਕੇ ਵੀ ਉਹਦੇ ਵਿੱਚ ਜਾਣਕਾਰੀ ਸਾਂਝੀ ਕਰਦੇ ਹਾਂ। ਸਾਡਾ YouTube channel ਵੀ ਹੈ ਬਾਲਾ ਪ੍ਰੀਤਮ ਸਟੱਡੀ ਸਰਕਲ, ਜਿੱਥੇ ਕਿ ਬੱਚਿਆਂ ਦੁਆਰਾ ਹੀ ਗੁਰਬਾਣੀ, ਗੁਰ ਗੁਰ ਇਤਿਹਾਸ, ਸਿੱਖ ਇਤਿਹਾਸ ਦੀਆਂ ਵੀਡੀਓਜ਼ ਪਾਈਆਂ ਜਾਂਦੀਆਂ ਨੇ। ਸੋ ਆਪ ਜੀ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਅਗਲੇ ਮੁਕਾਬਲਿਆਂ ਦੀ ਜਾਣਕਾਰੀ ਲੈ ਸਕਦੇ ਹੋ।
ਜਿੱਥੇ ਕਿ ਹਰ ਸਾਲ ਬਾਲਾ ਪ੍ਰੀਤਮ ਸਟੱਡੀ ਸਰਕਲ ਵੱਲੋਂ ਹਰ ਸਾਲ ਉਪਰਾਲਾ ਕੀਤਾ ਜਾਂਦਾ ਵਾ, ਪ੍ਰੋਗਰਾਮ ਕਰਾਏ ਜਾਂਦੇ ਨੇ, ਬਾਣੀ ਕੰਠ ਕਰਾਈ ਜਾਂਦੀ, ਬੱਚਿਆਂ ਨੂੰ ਸਿੱਖੀ ਨਾਲ ਜੋੜਨ ਲਈ ਪ੍ਰੇਰਿਤ ਕੀਤਾ ਜਾਂਦਾ ਵਾ ਔਰ ਮੁਕਾਬਲੇ ਕਰਾਏ ਜਾਂਦੇ ਨੇ। ਕਿਸੇ ਕੋਲ ਬਾਣੀ ਸੁਣੀ ਜਾਂਦੀ, ਕਿਸੇ ਕੋਲ ਸ਼ਬਦ ਸੁਣੀ ਜਾਂਦੇ, ਉਸ ਦੇ ਆਧਾਰ ਤੇ ਕਿਸੇ ਨੂੰ ਫਸਟ ਪ੍ਰਾਈਜ਼ ਹਾਰਮੋਨੀਅਮ ਦਿੱਤਾ ਜਾਂਦਾ, ਕਿਸੇ ਨੂੰ ਤਬਲਾ ਦਿੱਤਾ ਜਾਂਦਾ ਵਾ। ਹਰ ਸਾਲ ਪੰਦਰਾਂ ਇਹ ਤਕਰੀਬਨ ਤਕਰੀਬਨ ਪ੍ਰੋਗਰਾਮ ਕਰਾ ਚੁੱਕੇ ਨੇ। ਇਸ ਸਾਲ ਵੀ ਬਹੁਤ ਹੀ ਵੱਡੇ ਪੱਧਰ ਤੇ ਇਹਨਾਂ ਵੱਲੋਂ ਜਿਹੜੇ ਬਾਲਾ ਪ੍ਰੀਤਮ ਸਟੱਡੀ ਸਰਕਲ ਵੱਲੋਂ ਪ੍ਰੋਗਰਾਮ ਕਰਾਇਆ ਜਾ ਰਿਹਾ ਵਾ ਔਰ ਦੂਰੋਂ ਦੂਰੋਂ ਲੋਕ ਇੱਥੇ ਆ ਰਹੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇੱਥੇ ਲੋਕ ਪਹੁੰਚ ਰਹੇ, ਪਾਰਟਿਸਿਪੇਟ ਕਰ ਰਹੇ ਨੇ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਵੇਖਦੇ ਰਹੋ।